ਮੈਂ ਪਿੰਡ ਤੇ ਆਈ ਆ, ਦੇਖੋ ਪਿੰਡ ਤੇ ਆਈ ਆ ਮੈਂ ਕਿਹਾ। ਆਹ ਤੇ ਨੀਤੂ ਆ, ਮੇਰੀ ਫਰੈਂਡ ਆ।
ਆ ਆ ਤੂੰ ਵੀ ਸੁਣਾ ਦੇ ਕੈਮਰੇ 'ਚ ਪਤਾ। ਸਾਡੀ ਫੋਟੋ ਖਿੱਚੀ।
ਆ ਕੀ ਆ?
ਇਹ ਮੇਥੀ ਲੱਗੀ ਆ।
ਸਾਰੇ ਇੱਧਰ ਅਸੀਂ ਲੱਗੇ ਹੋਏ ਆ।
ਇੱਧਰ ਆ ਲੱਗੇ ਹੋਏ ਨੇ ਜੀ। ਪਿੰਡ 'ਚ ਯਾਰ ਸਾਰਾ ਕੁਝ ਤਾਜ਼ਾ ਬੰਦਾ ਖਾਵੇ, ਬਾਹਰੋਂ ਸਬਜ਼ੀਆਂ ਸੁਬਜ਼ੀਆਂ ਲਿਆਉਣ ਦੀ ਲੋੜ ਨਹੀਂ ਹਨਾ। ਵਾਹ ਜੀ ਵਾਹ, ਚੈੱਕ ਕਰੋ ਜੀ ਗੋਭੀ ਦਾ ਫੁੱਲ ਕੀ ਭਾਅ ਹੈ। Hello friends and welcome back to my YouTube channel. ਜਿਹੜੇ ਇਸ ਚੈਨਲ ਤੇ ਨਵੇਂ ਨੇ ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਓ। ਤੇ ਅੱਜ ਮੈਂ ਚੱਲੀ ਹਾਂ ਆਪਣੀ ਫਰੈਂਡ ਦੇ ਘਰੇ ਜਾ ਆਈ ਹਾਂ ਤੇ ਇਹ ਕਲਿੱਪ ਮੈਂ ਬਾਅਦ ਚ ਲਗਾ ਰਹੀ ਹਾਂ, ਸੋ ਮੈਂ ਪਹਿਲਾਂ ਸ਼ੂਟ ਨਹੀਂ ਕਰ ਪਾਈ। ਸੋ ਪਲੀਜ਼ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਮੈਂ ਆਪਣੀ ਫਰੈਂਡ ਘਰੇ ਚੱਲੀ ਹਾਂ, ਉੱਥੇ ਮੈਂ ਆਪਣਾ ਡੌਗ ਦਿੱਤਾ ਹੋਇਆ ਸੀ ਨਵਾਬ, ਉਹਨੂੰ ਮਿਲਣ ਚੱਲੀ ਹਾਂ। ਉਹਦਾ ਰਿਐਕਸ਼ਨ ਦੇਖਦੇ ਹਾਂ ਕੀ ਹੁੰਦਾ ਆ ਤੇ ਸਾਰਾ ਤੁਹਾਨੂੰ ਪਿੰਡ ਦਿਖਾਵਾਂਗੇ, ਖੇਤ ਦੀ ਸੈਰ ਕਰਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। Okay, let's start the video.
I don't wanna waste what's left. The storms we chase are leading us.
I'm walking.
Yeah, no, I don't wanna waste what's left.
ਚੱਲੇ ਹਾਂ ਜੀ ਨਵਾਬ ਨੂੰ ਮਿਲਣ ਤੇ ਉਹਦਾ ਰਿਐਕਸ਼ਨ ਦੇਖਦੇ ਹਾਂ ਕੀ ਉਹ ਮੈਨੂੰ ਪਛਾਣ ਪੈਂਦਾ ਜਾਂ ਨਹੀਂ।
Through the wastelands, through the highways, till my shadow turns to sun rays. And on
ਆ ਫੜੀ ਨੀਤੂ, ਆ ਫੜ ਇਹਦੀ ਹੱਡੀ ਤੇ। ਅੱਛਾ, ਮੈਂ ਇਹਦਾ ਰਿਐਕਸ਼ਨ। ਨਾਬੂ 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 ਨਾਬੂ, ਓਏ ਨਾਬੂ ਨਾਬੂ ਨਾਬੂ, ਇਹਨਾਂ ਨੂੰ ਕੀ ਹੋ ਗਿਆ? ਨਾਬੂ, ਕੋਈ ਰਿਐਕਸ਼ਨ ਨਹੀਂ ਨਾ। ਉਹ ਲੈ ਲੈ ਲੈ, ਪਹਿਲੇ ਮੂੰਹ ਤਾਂ ਜਾਊਗਾ। ਨਵਾਬ ਬੇਇੱਜ਼ਤੀ ਕਰਤੀ ਤੂੰ ਤਾਂ। ਓਏ, ਨਹੀਂ ਨਹੀਂ ਪਛਾਣ ਲਿਆ। ਨਾਬੂ ਨਾਬੂ ਪਛਾਣਿਆ ਨਾਬੂ? ਉਹ ਇਹਨੂੰ ਹੋ ਗਈ ਆ, ਹੋ ਗਈ। ਉਹ ਤਾਂ ਜ਼ਿਆਦਾ ਹੀ ਨਹੀਂ ਕਰ ਰਿਹਾ, ਉਹ ਤਾਂ ਜ਼ਿਆਦਾ ਨਹੀਂ ਕਰ ਰਿਹਾ। ਇਹਦਾ ਕੀ ਨਾਮ? ਇਹ ਵੱਢਦਾ ਤਾਂ ਨਹੀਂ? ਡਰਦਾ ਕਿਉਂ ਪਿਆ? ਕਿੱਥੇ ਆ ਨਵਾਬ?
ਉਹ ਮਗਰ।
ਨਹੀਂ, ਕੋਈ ਰਿਐਕਸ਼ਨ ਨਹੀਂ ਆਇਆ ਹੈਨਾ? ਪਛਾਣਿਆ ਨਹੀਂ ਨਾ? ਨਿਆਬੂ, ਉਹਨੇ ਉਹਨੇ ਪਛਾਣਿਆ ਹੀ ਨਹੀਂ। ਨਿਆਬੂ ਕੌਣ ਸੀ? ਕੀ ਲੱਗ ਰਿਹਾ ਤੈਨੂੰ? ਨਹੀਂ ਪਛਾਣਿਆ ਨਾ?
ਪਵਨ ਵਾਰੀ ਤਾਂ ਆਏ ਹੱਥ ਇਹਨੂੰ ਮੰਮੀ, ਸਾਨੂੰ ਤਾਂ ਭੁੱਲ ਹੀ ਗਿਆ ਸੀਗਾ ਉਦੋਂ।
ਨਾਬੂ ਨਾਬੂ, ਖੁਸ਼ ਤਾਂ ਹੋ ਰਿਹਾ ਦੇ।
ਹਾਂ।
ਭੱਜਦਾ ਤਾਂ ਪਿਆ, ਐਵੇਂ ਹੀ ਕਰਦਾ ਹੈ ਕੋਈ ਆਵੇ ਤਾਂ।
ਹਾਂ ਹਾਂ, ਮੇਰੇ ਵਾਰੀ ਕਰਦਾ, ਹੋਰ ਕਿਸੇ ਨੂੰ ਨਹੀਂ ਕਰਦਾ। ਨਹੀਂ ਪਛਾਣ ਲਿਆ ਤਾਂ ਹੀ ਤਾਂ।
ਨਾਬੂ ਪਛਾਣ ਲਿਆ, ਪਛਾਣ ਲਿਆ, ਪਛਾਣ ਲਿਆ। ਤੈਨੂੰ ਵੀਡੀਓ ਦਿਖਾਵਾਂ ਤੇਰੇ ਨਾਲ?
ਗੰਦਾ ਕਰ ਦੇਣਾ।
ਕੋਈ ਨਾ। ਨਾਬੂ
ਆ ਜਾ, ਬੈਠ ਜਾ।
ਬੂ ਨਿਆਬੂ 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 ਨਿਆਬੂ। ਓਏ ਗੁਰਮਨ, ਗੁਰਮਨ, ਨਵਾਬ ਨੂੰ ਰੋਟੀ ਦੇ ਦੋ। ਨਾਬੂ, ਮੈਂ ਨਹੀਂ ਕਿਹਾ ਪਵਨ ਹੈ, ਗੁਰਮਨ।
ਨਵਾਬ, ਪਵਨ ਕੋਲ ਜਾਣਾ ਹੈ? ਆਹ ਸਾਰੀ ਮੰਡੀ ਜਿਹੀ ਲਈ ਹੈ।
ਹੈ
ਮੈਨੂੰ ਨਾ ਪੁੱਛ ਲਈ।
ਗਾਇਸ, ਆ ਦੇਖੋ ਪਿੰਡ ਚ ਆਏ ਆ। ਉਹ ਤੇਰੇ ਸੋਹਰੇ ਦੀ ਵੀਡੀਓ ਰਿਕਾਰਡ ਕਰਨੀ ਸੀ। ਇਹਨੂੰ ਕੀ ਹੋ ਗਿਆ?
ਇਹ ਆਈ ਕਰਦੀ ਆ।
ਹੈਲੋ, ਇਹ ਵੱਢੂ ਤਾਂ ਨਹੀਂ?
ਇਹ ਵੱਢਦੀ ਨਹੀਂ ਹੁੰਦੀ।
ਇਹ ਲੱਤ ਤਾਂ ਨਹੀਂ ਮਾਰੂ?
ਮਾਰਦੀ ਆ ਬਹੁਤ।
ਹੈ, ਕੀ ਨਾਮ ਹੈ ਇਹਦਾ?
ਹੋਰ ਇਹਦਾ ਨਾਂ ਨਹੀਂ ਰੱਖਿਆ, ਉਹਦਾ ਨਾਂ ਬੱਬੂ ਆ। ਮਟਰ, ਉਹ ਰਹੀ ਮੇਥੀ, ਚੁਕੰਦਰ, ਆ ਲਸਣ।
ਵਾਓ, ਲੈ ਵਾਓ।
ਦਿਮਾਗ ਘੁੰਮਦਾ ਮੇਰਾ ਜਦੋਂ ਵੀਰ ਨੂੰ ਬਹਿਣਾ ਤਕੜਾ ਖਰਾਕਾਂ ਬਈ ਦਿਮਾਗ ਘੁੰਮ ਤੇ ਮੈਂ ਕਹਿੰਦਾ ਬਾਬਾ ਜੀ ਇੰਨੇ ਮਿਹਰ ਨਾ ਕਰੋ ਮੇਰੇ ਤੇ। ਹੋਰ ਆਪਾਂ ਮੂੰਹ
ਦਾਤੀ ਕਿੱਥੇ ਆ ਇਹਨੂੰ ਵੱਢਣ ਲਈ? ਹਾਂ, ਆ ਦੇ, ਆ ਦੇ, ਇਹਨਾਂ ਵੱਢ।
ਕੱਚੇ ਨਹੀਂ ਹੈਗੇ ਨਾ।
ਪਿੱਛੇ ਉਹ ਕਰ, ਪਿੱਛੇ ਦੋਨੇ ਤੇ। ਚੱਲ, ਹਾਂ ਕਰ।
ਉਹ ਉੱਥੋਂ
ਇਸ ਮੈਂ ਪਿੰਡ ਤੇ ਆਈ ਆ, ਦੇਖੋ ਪਿੰਡ ਤੇ ਆਈ ਆ ਮੈਂ ਕਿਹਾ। ਆਹ ਤੇ ਨੀਤੂ ਆ, ਮੇਰੀ ਫਰੈਂਡ ਆ।
ਆ ਆ ਤੂੰ ਵੀ ਸੁਣਾ ਦੇ ਕੈਮਰੇ 'ਚ ਪਤਾ ਤੂੰ ਸਾਡੀ ਫੋਟੋ ਖਿੱਚੀ। ਵੈਰੀ ਗੁੱਡ ਬਾਏ।
ਦਿਖਾ ਹੁਣ, ਦਿਖਾ।
ਵੇਖਿਆ ਆ ਪਹੁੰਚੇ, ਵੇਖ ਲਾ, ਕਹਿੰਦਾ ਤਾਂ ਫੁੱਦੂ ਬੰਦਾ ਬਾਬਾ ਮੂੰਹ ਤੇ ਬਹੁਤ ਵਧੀਆ ਆਇਆ। ਨਹੀਂ ਹੁਣ ਬਣਾਈ ਨਹੀਂ ਸਾਡੀ।
ਪਹੁੰਚੇ ਬਹੁਤ ਵਧੀਆ ਲੱਗੀ ਆ। ਤੇ ਨਹੀਂ, ਗਾਂ ਦੀ ਗਾਂ ਪੱਤੇ ਖੁੱਲੀ ਜਾਣੇ।
ਵਾਹ ਜੀ ਵਾਹ, ਇਹਨੂੰ ਖੋਲ ਕੇ ਦਿਖਾ। ਓਹੋ ਆਂਟੀ ਜੀ, ਤੁਸੀਂ ਵੀ ਆਓ ਨਾਲ, ਦਿਖਾਓ ਇੱਧਰ ਨਾਲ ਨਾਲ ਕੀ ਲਾਇਆ ਵਾ।
ਆ ਪਾਲਕ ਲਾਈ ਹੋਈ ਆ, ਇਸ ਤੋਂ ਬਾਅਦ ਪਾਲਕ ਲੱਗੀ ਹੋਈ ਆ।
ਆਹ ਪਾਲਕ।
ਆ ਪਾਲਕ ਆ ਜੀ।
ਉਹ ਮਟਰ, ਮਟਰ ਲੱਗੇ ਨੇ।
ਅੱਛਾ ਜੀ।
ਉਹਦੇ ਨਿੱਕੇ ਨਿੱਕੇ ਫਲੀਆਂ ਲੱਗਣ ਲੱਗ ਗਈਆਂ।
ਆਹ ਮਟਰ ਲੱਗੇ ਨੇ।
ਆ ਲੈ ਤੂੰ ਵੀਡੀਓ ਬਣਾ, ਜੇ ਆਣਾ ਨਹੀਂ ਮੈਂ ਬਣਾਉਣੀ ਆ ਨਾਲ ਨਾਲ। ਆ ਜਾਓ ਆਂਟੀ।
ਮਟਰ।
ਆ ਕੀ ਆ?
ਇਹ ਮੇਥੀ ਲੱਗੀ ਆ।
ਸਾਰੇ ਇੱਧਰ ਅਸੀਂ ਲੱਗੇ ਹੋਏ ਆ।
ਇੱਧਰ ਆ ਲੱਗੇ ਹੋਏ ਨੇ ਜੀ। ਤੇ ਹੋਰ ਆ ਕੀ ਹੈ?
ਇਸ ਤੋਂ ਅੱਗੇ ਆ ਗਏ ਗੋਭੀ, ਇਹ ਮਟਰ
ਇਹ ਮਟਰ ਆ, ਆਹ ਵੀ ਲੱਗੇ।
ਵਾਹ ਜੀ, ਇਹਨੂੰ ਦਿਖਾ ਕਿੱਥੋਂ ਦੀ।
ਬੇਲ ਆ ਦੇ ਛੋਟੇ ਲੱਗੇ ਹਜੇ, ਹਜੇ ਇਹਨਾਂ ਦੇ
ਇਹ ਜਣੀ ਹਜੇ ਆਹ ਦੇ ਸ਼ੁਰੂ ਹੋਏ ਸਟਾਰਟ।
ਵਾਹ ਜੀ ਵਾਹ, ਆ ਮਟਰ ਆ ਗਏ।
ਵਿੱਚ ਉਹ ਨਹੀਂ ਲੱਗੇ।
ਲੋ ਜੀ,
ਆ ਪਾਲਕਾਂ ਥੱਲੇ ਆ।
ਉਹ ਧਨੀਆ।
ਇੰਨੀ ਕੁ ਧਨੀਆ ਕਿੱਥੇ?
ਨਹੀਂ ਨਹੀਂ, ਆ ਪਾਲਕ ਆ ਸਾਰੀ, ਆ ਸਾਰੀ ਪਾਲਕ ਆ।
ਧਨੀਆ ਪੁਦੀਨਾ। ਅੱਛਾ,
ਹਾਂ, ਆ ਮੇਥੀ ਦੇਖ ਕਿੰਨੀ ਲੱਗੀ ਆ ਸਾਰੀ
ਆ ਮੇਥੀ ਧਨੀਆ ਉਹਦੇ।
ਵਾਹ ਜੀ ਵਾਹ, ਆ ਸਾਰੀ ਮੇਥੀ ਹੈ।
ਮੇਥੀ। ਉਹ ਧਨੀਆ ਲੱਗਿਆ ਹੋਇਆ ਉਹਦੇ। ਹਾਂ, ਇਹ ਮੇਥੀ ਆ, ਇਹਦੇ ਵਿੱਚ ਦੀ ਨਾ
ਓਏ ਹੋਏ ਹੋਏ ਹੋਏ, ਮੇਰੀ ਫੇਵਰੇਟ ਆ ਗਈ ਜੀ ਮੇਥੀਆਂ ਵਾਲੇ ਪਰੌਂਠੇ, ਕਿਆ ਘੈਂਟ ਬਣਦੇ।
ਇੱਥੇ ਨਾ ਪੈਰ ਧਰੀ, ਇੱਥੇ ਨੀ ਪੈਰ ਧਰਨਾ, ਬੀਜਿਆ ਹੋਇਆ।
ਹੋਰ ਕੀ,
ਫਟਾਫਟ ਇੱਧਰ ਇੱਥੇ ਖੜ ਜਾ।
ਆ ਚਕੰਦਰ ਆ ਗਈ।
ਆ ਤੁਹਾਡੇ ਪੈਰਾਂ ਵਿੱਚ ਚਕੰਦਰ ਲੱਗੀ ਹੈ।
ਚੁਕੰਦਰ ਕਿੱਥੇ ਆ? ਲਿਆਓ ਜੀ ਦਿਖਾਓ। ਲੋ ਜੀ, ਚੁਕੰਦਰ ਦੇ ਹਜੇ ਆਈ ਨਹੀਂ ਨਾ।
ਹਾਂ, ਹਜੇ ਵੱਡੀ ਨਹੀਂ ਹੋਈ, ਛੋਟੀ ਹੈ।
ਹੂੰ, ਤੇ ਆ
ਇਹ ਮੇਥੇ, ਇਹ ਮੇਥੇ, ਆਓ ਮੇਥੀ,
ਮੇਥੇ, ਤੇ ਆ ਆ ਗਿਆ ਜੀ।
ਧਨੀਆ,
ਆ ਹਾ ਹਾ ਹਾ, ਫਰੈਸ਼ ਫਰੈਸ਼ ਧਨੀਆ, ਆਹ ਦੇਖੋ ਜੀ, ਕਿਆ ਖੁਸ਼ਬੂ ਹੈ।
ਉਧਰ ਫੁੱਲ ਲੱਗੇ।
ਉਹ ਕੀ ਹੈ?
ਮੇਥੇ,
ਇਹ ਮੇਥੇ ਲਾਏ ਆ ਹੁਣ।
ਮੇਥੇ,
ਤੇ ਉਹ ਕੀ ਆ? ਉਹ ਅੱਗੇ ਸਰੋਂ।
ਸਾਗ, ਸਰੋਂ ਦਾ ਸਾਗ।
ਆ ਜਾਓ ਜੀ, ਸਾਗ ਦਿਖਾਈਏ ਸਾਨੂੰ, ਆਓ। ਓਏ, ਸੱਪ ਦਾ ਨਿਸ਼ਾਨ ਤਾਂ ਨਹੀਂ?
ਨਹੀਂ ਨਹੀਂ, ਪਾਣੀ ਲਾਉਂਦੇ ਆ ਨਾ, ਉਹ- ਉਹਦਾ ਨਿਸ਼ਾਨ ਐਡਾ ਵੱਡਾ ਤਾਂ।
ਮੈਂ ਕਿਹਾ ਸੱਪ ਦਾ ਨਿਸ਼ਾਨ, ਮੇਰੀ ਵੀ ਸ਼ਕਲ ਦਿਖਾ ਨੀ। ਮੈਂ ਕਿਹਾ ਸੱਪ, ਹੋਰ ਕਿਤੇ ਸੱਪ ਆ ਜਾਵੇ ਇਧਰੋਂ। ਓਏ ਤੇਰੀ ਓਏ, ਦਿਖਾਓ ਜੀ।
ਆ ਸਰੋਂ ਦੇ ਫੁੱਲ
ਵਾਹ ਜੀ ਵਾਹ, ਕਿਆ ਨਜ਼ਾਰਾ ਯਾਰ, ਮਜ਼ਾ ਆ ਗਿਆ, ਨੇਚਰ ਦੇਖ ਕੇ ਖੁਸ਼ ਹੋ ਜਾਂਦਾ।
ਅਸੀਂ ਉਹਨਾਂ ਦੇ ਵੀ ਤੋੜ ਕੇ ਖਾ ਲਈਦੇ ਆ ਕਦੇ ਕਦੇ।
ਲਿਆ ਅਮਰੂਦ ਤੋੜੀ, ਆਪਣੇ ਕਿੱਥੇ ਹੈ?
ਆਪਣੇ ਉਹ ਲੱਗੇ ਹੋਏ ਡਾਂਗ ਨਾਲ ਤੋੜਾਂਗੇ ਵੱਡੀ ਨਾਲ।
ਲਓ ਤੋੜਦੇ ਆ ਤੋੜਦੇ ਆ। ਤੇ ਉਹ ਦਿਖਾਓ ਜੀ ਸਾਗ।
ਆਹ ਦੇ ਸਾਗ ਵਿੱਚ ਤਾਂ ਕੱਲਾ ਜਿਹਾ ਲੱਗਿਆ ਹੋਇਆ।
ਆਇਆ ਨਹੀਂ ਹੈ ਚੰਗੀ ਤਰ੍ਹਾਂ ਨਾ।
ਇਹ ਆਈ ਇੰਨਾ ਹੀ ਹੁੰਦਾ ਇਹ।
ਹੂੰ,
ਆਹ ਸਾਰਾ ਸਾਗ ਆ, ਇਹਨੂੰ ਤੋੜਾਂਗੇ ਆਪਾਂ ਬਾਅਦ ਚੋਂ ਬਹਿ ਕੇ।
ਲਓ ਜੀ, ਆ ਸਾਗ ਆ ਗਿਆ, ਚੈੱਕ ਕਰੋ ਤੁਸੀਂ। ਇੱਕ ਗੱਲ ਹੈ, ਪਿੰਡ 'ਚ ਯਾਰ ਸਾਰਾ ਕੁਝ ਤਾਜ਼ਾ ਬੰਦਾ ਖਾਵੇ, ਬਾਹਰੋਂ ਸਬਜ਼ੀਆਂ ਸੁਬਜ਼ੀਆਂ ਲਿਆਉਣ ਦੀ ਲੋੜ ਨਹੀਂ ਹਨਾ।
ਆਹ ਦੇਖੋ ਗੋਭੀ, ਆਹ ਦੇ ਗੋਭੀ।
ਵਾਹ ਜੀ ਵਾਹ, ਚੈੱਕ ਕਰੋ ਜੀ ਗੋਭੀ ਦਾ ਫੁੱਲ। ਕੀ ਭਾਅ ਹੈ?
ਤੁਹਾਨੂੰ ਤਾਂ ਫ੍ਰੀ ਲੱਗੂਗੀ।
ਨਹੀਂ ਵੈਸੇ ਬਾਹਰ ਮਹਿੰਗੀ ਹੋਈ ਪਈ ਸਬਜ਼ੀਆਂ। ਆਹ ਦੇਖੋ, ਚੈੱਕ ਕਰੋ, ਵਾਹ,
ਬਾਹਰ ਪਤਾ ਨਹੀਂ ਕਿੰਨੇ ਦੀ ਦਿੰਦੇ, ਕਦੇ ਲਈ ਨਹੀਂ ਬਾਹਰੋਂ ਅਸੀਂ।
ਓਏ ਹੋਏ ਹੋਏ ਜੀ, ਮਨ ਖੁਸ਼ ਹੋ ਗਿਆ ਜੀ, ਬਾਗੋ ਬਾਗ ਹੋ ਗਿਆ ਜੀ ਮਨ।
ਦੇਖੀ ਗੋਲ ਦੇ ਫੁੱਲ ਕਿੰਨੇ ਸੋਹਣੇ ਆ।
ਆਹ ਦੇਖੋ ਜੀ, ਗੋਭੀ ਹੀ ਗੋਭੀ, ਇੱਕ ਦੋ ਕਿੰਨੇ ਇਹਦੇ ਪੱਤੇ ਕਿੰਨੇ ਜ਼ਿਆਦਾ ਵੱਡੇ ਆ ਹਨਾ।
ਇਹ ਇੰਨੇ ਹੀ ਹੁੰਦੇ ਆ, ਏਡੇ ਹੀ ਹੁੰਦੇ ਆ, ਬਾਜ਼ਾਰਾਂ ਦੇ ਵਿੱਚ ਤੋੜ ਦਿੰਦੇ ਆ ਨਾ ਫਿਰ।
ਹਾਂ ਚਲੋ ਜੀ, ਅੱਗੇ ਆਪਣਾ ਆ ਗਿਆ ਜੀ।
ਹਾਂ, ਗਲੀ ਲੱਗੀ ਹੋਈ ਹੈ।
ਉਹ ਜੀ ਗਲੀ ਆ ਜੀ, ਆਹ ਨਲੀ ਆ ਜੀ।
ਆਹ ਪਤਾ ਨਹੀਂ ਕਿਹੜਾ ਹੈ।
ਆ ਸਾਡੀ ਨਲੀ ਆ ਜੀ।
ਆਹ ਆੜੂ ਦਾ ਦਰਖਤ ਆ ਦੇਖੋ, ਪਰ ਆੜੂ ਹਜੇ ਲੱਗਾ ਨਹੀਂ।
ਪਰ ਆੜੂ ਲੱਗੇ ਨਹੀਂ, ਸੁੱਕੇ ਪਏ ਆ, ਸੋਕਾ ਪਿਆ ਵਾ ਇੱਧਰ ਤਾਂ। ਆ ਕੀ ਹੈ? ਸਾਗ? ਆ ਵੀ ਸਾਗ ਹੈ ਨਾ? ਅੱਛਾ, ਮੂਲੀਆਂ।
ਆਹ ਦੇਖੋ, ਆਹ ਤੇ ਲੱਗੀ ਹੋਈ ਇੱਧਰ।
ਦਿਖਾ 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 ਮੂਲੀ। ਇਹ ਆਹ ਦੇਖੋ, ਆਂਦੀ ਵੀ ਚਿੱਟੀ ਚਿੱਟੀ ਜਿਹੀ ਨਜ਼ਰ ਆ ਰਹੀ ਮਾੜੀ ਮੋਟੀ।
ਇਹਨੂੰ ਫੜ ਕੇ ਖਿੱਚਣਾ ਪੈਂਦਾ ਥੱਲੇ।
ਓਏ ਹੋਏ ਹੋਏ।
ਆ ਬਤਾਊਂ।
What is ਬਤਾਊਂ?
ਬੈਂਗਣ।
ਅੱਛਾ, ਇਹ ਆਏ ਨਹੀਂ ਗਏ ਨਾ ਇਹ ਚੰਗੀ ਤਰ੍ਹਾਂ।
ਹਾਂ।
ਲਓ ਜੀ, ਇਹ ਬਤਾਊਂ ਆ ਗਏ।
ਆ ਨਿੰਬੂ ਦਾ ਬੂਟਾ।
ਵਾਹ ਜੀ ਵਾਹ।
ਆ ਵੀ ਨਿੰਬੂ।
ਉਹ ਉਧਰ ਇਹ ਵੀ ਆਪਣਾ ਹੀ ਆ?
ਨਹੀਂ, ਇਹ ਇਹ ਕਿਸੇ ਦਾ ਆਪਣਾ ਨਹੀਂ।
ਤੂੰ ਮੈਨੂੰ ਸੱਪ ਕੋਲ ਨਾ ਲੈ ਜੀ।
ਨਹੀਂ, ਇਹ ਹਾਲੇ ਤੋੜਨੀ ਹੈਗੇ।
ਗਾਇਸ, ਕਿੱਥੇ ਜੰਗਲਾਂ 'ਚ ਆ ਗਏ ਅਸੀਂ, ਐਡਵੈਂਚਰ।
ਆ ਗਾਜਰਾਂ
ਵਾਹ ਜੀ ਵਾਹ, ਦੇਖੋ ਜੀ, ਚੈੱਕ ਕਰੋ, ਲਿਆਓ ਦਿਖਾਓ।
ਹਜੇ ਨਿਕਲੀਆਂ ਨਹੀਂ।
ਇੱਕ ਅੱਧੀ ਦਿਖਾਓ ਨਾ ਗਾਜਰ।
ਨਹੀਂ, ਥੱਲੇ ਆ ਧਰਤੀ ਤੇ ਦੇਖਣੀਆਂ ਨਹੀਂ। ਆ ਆ ਬਤਾਊਂ, ਆ ਵੀ ਬੈਂਗਣ,
ਅੱਛਾ, ਧਰਤੀ ਤੇ। ਇਹ ਵੀ ਬਤਾਊਂ ਆ ਗਏ ਜੀ।
ਆ ਮੂਲੀਆਂ। ਹਾਂ,
ਮੂਲੀਆਂ ਵਾਧੂ ਲਾਈਆਂ। ਲਿਆਓ ਜੀ,
ਦੇ ਦੇ ਕੋਈ ਦਿੰਨੇ ਹੈਗੇ।
ਲਿਆਓ ਜੀ। ਆ ਆ ਗਈ ਸਾਡੇ ਵਾਸਤੇ ਤਾਜੀ ਤਾਜੀ ਗੋਭੀ, ਇਹਦੇ ਬਣਨਗੇ ਕੱਲ ਨੂੰ ਪਰੌਂਠੇ।
ਲਿਆ ਦਿਓ ਜ਼ਿਆਦਾ ਨਾ ਚੰਗਾ, ਭਾਵੇਂ ਦੋ ਕੀ ਲਿਆਓ।
thank you so much ਜੀ। ਆ ਦੇਖ, ਮੈਨੂੰ ਐਵੇਂ ਦੇ ਰਹੇ। ਨੀਤੂ, ਨੀਤੂ, ਦੇਖ ਲੈ।
ਹੈਂ?
ਲੈ ਲਾ, ਜਵਾਨੀ ਲੈ ਲਾ।
ਨਹੀਂ ਨਹੀਂ, ਗਲਤੀ ਹੋ ਜੇ ਕਰੋ ਬਾਅਦ ਚ ਰਾਤ ਨੂੰ।
ਨਿੰਬੂ, ਨਿੰਬੂ
ਆ ਦੇਖੋ, ਚੈੱਕ ਕਰੋ। ਇਹ ਕੱਚੇ ਹਜੇ ਉਹ ਹੈ ਨਾ, ਪੱਕੇ ਪਏ ਆ।
ਪੀਲੇ ਆ ਦੇ ਵਿੱਚ ਹੈਗੇ ਆ ਵਾਲੇ।
ਪੀਲੇ ਪੀਲੇ ਨਹੀਂ ਹੈਗੇ।
ਆ ਦੇ ਤੋੜ ਕੇ ਉਹ ਹੋਵੇ।
ਇਹਨਾਂ 'ਚ ਰਸ ਘੱਟ ਹੁੰਦਾ ਨਾ ਮੈਨੂੰ ਲੱਗਦਾ।
ਨਹੀਂ, ਇਹ ਚ ਬਹੁਤ ਆਈ।
ਬਹੁਤ ਆ ਇਹਦੇ ਚ, ਤੋੜ ਕੇ ਦੇਖ, ਭਾਵੇਂ
ਹੈਂ,
ਇਹ ਦੂਜੇ ਆ ਨਾ।
ਬਾਲਟੀ ਭਰ ਕੇ ਨਾਲ।
ਬਾਲਟੀ ਭਰ ਕੇ ਲਿਆਓ ਜੀ। ਆ ਗਏ ਆਪਣੇ ਨਿੰਬੂ।
ਗੰਨੇ ਆ, ਜਾਮਣ ਲੱਗੀ।
ਮੈਂ ਆਵਾਂ ਕਿੱਧਰੋਂ ਓਏ?
ਨਾਲੇ ਧਿਆਨ ਨਾਲ ਕੱਢੇ।
ਹਾਏ ਓਏ।
ਆ ਦੇ ਆ ਨਿੰਬੂ ਪੀਲੇ ਹੋਏ ਆ।
ਲੋ ਵੀ ਪੰਜਾਬੀ ਵੀਰੇ, ਲੱਭ ਗਿਆ ਨਿੰਬੂ। ਪਹਿਲੇ ਗੰਨਾ ਦਾ ਖਾਈਏ।
ਲੈ ਤੋੜਾਂ
ਪਹਿਲਾਂ ਲਿਫਾਫੇ ਲੈ ਆਈ ਗਗਨੇ, ਰੁਕ ਜਾ।
ਜੇਬ ਜੇਬਾਂ ਚ ਪਾ ਲਓ ਨਾ।
ਲਿਫਾਫਾ ਥੋੜਾ ਵਾ ਨਾ, ਥੈਲਾ ਲਿਆ ਇੱਕ ਬੋਰੀ ਲਿਆ।
ਨਹੀਂ ਨਹੀਂ, ਜੇਬਾਂ 'ਚ ਗੰਦਾ ਰਿਹਾ। ਮੈਂ ਲੈ ਕੇ ਆਵਾਂ?
ਕੀ ਗੱਲ ਆ?
ਮੈਂ ਲਿਆਉਣੀ, ਖੜ ਜਾ।
ਆਪਾਂ ਜਿਉਂ ਜਿਉਂ ਗਏ ਸੀ, ਨਾਲ ਨਾਲ ਤੋੜਦੇ ਜਾਣਾ ਸੀ, ਨਾਲ ਨਾਲ ਪਾਉਂਦੇ ਜਾਣਾ, ਹਨਾ ਵੀ?
ਸਹੀ ਗੱਲ ਆ।
ਪੀਲੇ ਪੀਲੇ ਤੋੜਿਓ।
ਰਾਹ ਜਮਾ ਬਾਹਲੀ ਗੱਲ ਆ, ਏਸ਼ੀਅਨ ਪੇਂਟ ਦਾ ਡੱਬਾ ਲੈ ਜਾਓ ਰਾਹ ਚੋਂ।
ਮੈਂ ਤੋੜਾਂ? ਇਹ ਲੈਂਦਾ ਹੀ ਨਹੀਂ ਇਹ ਤਾਂ। ਆ ਲੈ ਗਿਆ। ਲਓ ਜੀ, ਮਜ਼ਾ ਆਉਂਦਾ ਆਪਣੇ ਹੱਥਾਂ ਨਾਲ ਤਾਜ਼ੇ ਤੋੜ ਕੇ।
ਉਹ ਕਿੰਨੇ ਪੀਲੇ ਪਏ, ਪੀਲੇ ਤੋੜ ਲਓ।
ਹਾਂਜੀ ਹਾਂਜੀ, ਤੋੜਦੇ ਆ ਜੀ।
ਇਹ ਸੁਣੇ ਇਸੇ ਆਪਣੇ ਕੋਲ ਆ ਗਗੜੇ ਆ ਗੰਨੇ ਵਧੀਆ ਤੋੜ ਕੇ ਨਾ
ਕੱਚੇ ਕੱਚੇ ਥੱਲੇ ਆ
ਉਹ।
ਆ ਲੈ।
ਉਹਦਾ ਜੂਸ ਬਣਾ ਦੀ, ਆ ਜਾਓ।
ਤੂੰ ਵੀ ਕੱਚੇ ਕੱਚੇ ਤੋੜੀ ਜਾਂਦੀ ਆ। ਇਹ ਸਾਰੇ ਕੱਚੇ ਕੱਚੇ ਆ।
ਇਹ ਤੂੰ ਨਾ ਦੋ ਤਿੰਨ ਦਿਨ ਰੱਖ ਦੀ, ਇਹਨਾਂ ਨੇ ਪੀਲੇ ਪੈ ਜਾਣਾ ਆਪਣੇ ਆਪ।
ਸਾਰੇ ਆਪੇ ਲੱਗਣ ਲੱਗ ਗਏ।
ਜਿਹੜੀ ਅਸੀਂ ਪਿੰਡ ਉੱਥੋਂ ਲੈਨੇ ਆ,
ਹਾਂ
ਉਹਦਾ ਰੰਗ ਹੋਰ ਹਿਸਾਬ ਦਾ ਹੁੰਦਾ ਹੈ, ਇਹਦਾ ਰੰਗ ਕਿੱਦਾਂ ਦਾ ਹੈ ਨਾ। ਸਾਗ ਤੋੜ ਲਿਆ ਸੀ ਦੇਖੋ, ਪਰ ਤੋੜਦੇ ਦੀ ਵੀਡੀਓ ਨਹੀਂ ਬਣਾਈ। ਚਲੋ ਜੀ, ਹੁਣ ਸ਼ਾਮਾਂ ਪੈ ਗਈਆਂ, ਆਪਾਂ ਚੱਲੀਏ। ਕਿੰਨੇ ਪੈਸੇ ਹੋ ਗਏ ਇਹਦਾ ਬਿੱਲ ਟੋਟਲ ਬਣਾ ਕੇ ਭੇਜ ਦਿਓ ਘਰਾਂ ਨੂੰ।
ਹਾਂ ਪੁੱਤ, ਉਹ ਲੈ ਲਈ ਉਹ ਮੇਥੀ।
ਹਾਂਜੀ, ਨਹੀਂ ਲੈ ਲਈ ਮੇਥੀ, ਵਿੱਚ ਇਹਦੇ ਪਾਲਕ ਪਾ ਦੇ। ਸਾਗ ਦੇ ਵਿੱਚ ਕੀ ਪਾਉਣਾ? ਬਾਥੂ ਮੈਂ ਖਰੀਦ ਲੂੰ, ਨਹੀਂ ਤਾਂ ਜਾ ਕੇ
ਬਾਥੂ ਤਾਂ ਤੈਨੂੰ ਲੈਣਾ ਹੀ ਪੈਣਾ, ਬਾਥੂ ਹੈ ਹੀ ਨਹੀਂ।
ਬਾਥੂ ਤਾਂ ਖਰੀਦ ਲੂੰ ਮੈਂ ਜਾ ਕੇ। ਆਹ ਦੇਖੋ ਜੀ ਬੇਰ, ਅਨਾਰ ਵੀ ਲੱਗੇ ਆ ਦੇਖੋ ਜੀ, ਪਰ ਇਹ ਕੱਚੇ ਆ।
ਮੈਂ ਉਧਰੋਂ ਲਿਫਾਫੇ ਚੱਕ ਕੇ ਲਿਆਈ ਦੂਜੇ।
ਇਹਨੂੰ ਇੱਕ ਚ ਹੀ ਪਾ ਦੇ। ਆਹ ਤੁਹਾਡੇ ਚੁੱਲ੍ਹਾ ਕਾਫੀ ਵੱਡਾ ਵਾ ਹਨਾ ਅੰਕਲ? ਚੁੱਲ੍ਹਾ ਵੱਡਾ ਵਾ ਕਾਫੀ। ਲੋ ਜੀ, ਚਲੋ ਜੀ, ਪਾਲੀ ਭੁੱਖ ਹੀ ਵਾਧੂ। ਆਹ ਲੱਗੇ ਆ ਦੇਖੋ ਕਿੰਨੇ ਅਨਾਰ ਲੱਗੇ। ਦੱਸਿਓ। ਓਏ ਕੰਡਾ
ਥੱਲੇ ਜੇ ਫੜ ਕੇ ਖਿੱਚ।
ਇਹ ਜਮਾ ਥੱਲੋਂ ਇੱਥੋਂ ਹੱਥਾਂ ਹੀ ਪਾ ਲਓ ਐ
ਇੱਥੋਂ।
ਹਾਂ,
ਥੱਲੋਂ ਜਮਾ।
ਚਲੋ ਛੱਡੋ।
ਪੂਰੇ ਜ਼ੋਰ ਨਾਲ ਖਿੱਚੀ। ਉਹ ਦੂਜੀ ਵੀ ਖਿੱਚ
ਆ
ਮੂਲੀ ਨਿਕਲੀ ਗਈ।
ਜ਼ੋਰ ਦੀ, ਪੂਰਾ ਜ਼ੋਰ ਲਾ, ਖੜੀ ਹੋ ਕੇ ਲਾ।
ਗਾਇਸ, ਦੋ ਮੂਲੀਆਂ ਕੱਢੀਆਂ। ਆ ਦੇਖੀ ਵੀਡੀਓ, ਮੂੰਹ ਮੇਰਾ ਕਿੰਨਾ ਮੋਟਾ ਹੋ ਰਿਹਾ ਹੁਣ।
ਹਾਂ ਹਾਂ,
ਲੋ ਵੀ ਇਹੀ ਸਬਜ਼ੀਆਂ ਸੁਬਜ਼ੀਆਂ ਤੋੜ ਕੇ ਹੁਣ ਚੱਲੇ ਆ। ਗਾਇਸ, ਆ ਦੇਖੋ, ਇਹ ਹੈਗਾ ਇਹਦਾ ਪਿੰਡ, ਨੀਤੂ ਭੈਣ ਜੀ ਦਾ ਇਹ ਇਹਦਾ ਮਹੱਲਾ ਵਾ,
ਹਾਂ, ਮੇਰਾ ਮਹੱਲਾ, ਮੈਂ ਇੱਥੇ ਪਲੀ ਵੱਡੀ ਐ।
ਇੱਥੇ ਵੱਡੀ ਹੋਈ ਹੈ।
ਹਾਂ, ਚੱਲ ਚੱਲਣ। ਉਹ ਤੇ ਬੈਠੀ ਆ ਅੰਡਿਆਂ ਤੇ ਬੈਠੀ ਐ।
ਹਾਏ, ਉਹਦੀ ਅੱਖਾਂ 'ਚ ਨਾ ਪਵੇ। ਉਹ ਦੇਖ ਵਿੱਚ ਅੰਦਰ ਲੈ ਲਏ ਉਹਨਾਂ ਨੇ। ये देखो गाइस, ये है इसका।
ਆਹੋ,
वाओ, ਅੱਛਾ ਮੰਮੀ ਨੇ ਬੀਜਿਆ।
ਹਾਂ, ਆਪਦੇ ਜੋਗੀ ਖੇਤੀ ਕੀਤੀ ਹੋਈ ਹੈ ਮੰਮੀ ਨੇ।
ਹਾਏ, ਬਹੁਤ ਵਧੀਆ।
ਆਲੂ, ਆਹ ਧਨੀਆ, ਪੁਦੀਨਾ, ਐਲੋਵੀਰਾ।
ਲੈ ਵਧੀਆ, ਇੱਕ ਜਣੇ ਵਾਸਤੇ ਬਹੁਤ ਆ।
ਹਾਂ, ਆ ਪਾਲਕ।
ਲੋ ਵੀ ਪੰਜਾਬੀ ਵੀਰੇ, ਮਜ਼ਾ ਆ ਗਿਆ ਅੱਜ ਖੇਤ ਖੂਤ ਦੇਖ ਕੇ। ਤੇ ਆ ਸਬਜ਼ੀਆਂ ਲਾਈਆਂ ਆਂਟੀ ਜੀ ਨੇ, ਬਸ ਇੱਥੇ ਤਾਂ ਖਤਮ ਹੋ ਜਾਂਦੀਆਂ।
ਹੂੰ,
ਧੁੰਦ ਹੋ ਗਈ।
ਧੁੰਦ ਨਹੀਂ ਇਹ ਸਾਲੀ, ਧੂੰਆਂ।
ਹੈਂ, ਇਹ ਤੂੰ ਗਾਲ ਕੱਢੀ ਜੰਨੀ ਐ ਮੇਰੇ ਵੱਲੋਂ।
ਹਾਂ, ਪਰਾਲੀਆਂ।
ਗਾਇਸ ਦੇਖ ਲੈ।
ਤੂੰ ਇਹ ਮੇਰੀ ਗੱਲ ਸੁਣ ਆਪਣੀ।
Pawan sis, I miss you so much.
ਨਹੀਂ, ਮੈਂ ਨਹੀਂ ਕਰਦੀ।
ਚੱਲ ਨਹੀਂ।
ਉਹ ਇੱਥੋਂ ਹੀ ਗਈ ਆ, ਉਹ ਕਿਤੇ ਉੱਥੇ ਹੀ ਗਈ।
ਸੋ ਗਾਇਸ, ਬਹੁਤ ਮਜ਼ਾ ਆਇਆ ਨੀਤੂ ਦੇ ਘਰ ਘੁੰਮ ਕੇ ਤੇ ਮੈਨੂੰ ਇੰਜੋਏ ਹੋ ਗਿਆ।
ਹਾਂ, ਮੈਨੂੰ ਵੀ ਬਹੁਤ ਮਜ਼ਾ ਆਇਆ ਇਹਨੂੰ ਮਿਲ ਕੇ।
ਮੈਨੂੰ ਸੱਚੀ ਬਹੁਤ ਵਧੀਆ ਲੱਗਦਾ ਪਿੰਡ ਦਾ ਮਾਹੌਲ ਥੋੜਾ ਜਿਹਾ। I loved it.
ਤੂੰ ਆ ਜਾ ਕਰ ਮਹੀਨੇ ਚ ਇੱਕ ਗੇੜਾ ਮਾਰ ਲਿਆ ਕਰ ਸਾਡੇ ਇੱਥੇ।
ਸੋ ਆਪਾਂ ਹੁਣ ਚੱਲੇ ਆ ਘਰਾਂ ਨੂੰ। ਜੀ ਤਾਂ ਨਹੀਂ ਕਰ ਰਿਹਾ, ਜੀ ਲੱਗਿਆ ਪਿਆ ਸੀ, ਪਰ ਪਿੰਡਾਂ 'ਚ ਇੱਕ ਦਿਨ ਹੀ ਬੰਦਾ ਰੁਕ ਸਕਦਾ, ਜ਼ਿਆਦਾ ਦੇਰ ਨਹੀਂ।
ਹਾਂ ਹਾਂ।
ਸ਼ਹਿਰਾਂ ਵਾਲੇ ਨਹੀਂ ਰੁਕ ਸਕਦੇ। ਚਲੋ ਜੀ, ਚੱਲਦੇ ਆ ਪਿੰਡ ਨੂੰ।